ਬੀਤੇ ਦਿਨੀ Bathinda ਦੇ ਪਿੰਡ ਦੂਨੇਵਾਲਾ ਵਿਖੇ ਕਿਸਾਨਾਂ ਅਤੇ ਪੁਲਿਸ ਵਿਚਕਾਰ ਇੱਕ ਝੜਪ ਹੋਈ ਸੀ, ਜਿਸ ਤੋਂ ਬਾਅਦ ਮਾਹੌਲ ਬਹੁਤ ਜ਼ਿਆਦਾ ਗਰਮਾ ਗਿਆ ਸੀ ਤੇ ਜਿਸ ਤੋਂ ਬਾਅਦ ਕੁਝ ਸ਼ਰਤਾਂ ਤਹਿਤ ਕਿਸਾਨਾਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਿੱਚ ਸਹਿਮਤੀ ਬਣ ਗਈ ਹੈ। ਕਿਸਾਨਾਂ ਦੀਆਂ ਮੰਗਾਂ ਮੰਨਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਕਬਜ਼ੇ ਵਾਲੀ ਥਾਂ ਤੇ ਕੰਮ ਬੰਦ ਕਰ ਦਿੱਤਾ ਗਿਆ ਹੈ। ਉਸ ਦੇ ਨਾਲ ਹੀ ਪ੍ਰਸ਼ਾਸਨ ਤੇ ਕਿਸਾਨਾਂ ਦੀ ਬਣੀ ਕਮੇਟੀ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਦੀ ਜ਼ਮੀਨ ਮੁਆਵਜ਼ੇ ਅਤੇ ਦਰਜ ਕੀਤੇ ਮਾਮਲਿਆਂ ਤੇ ਤਾਲਮੇਲ ਕਰਕੇ ਹੱਲ ਕੀਤਾ ਜਾਵੇਗਾ। ਤੁਸੀਂ ਵੀ ਸੁਣੋ ਇਹ ਪੂਰੇ ਬਿਆਨ।
ਦੇਖੋ, ਭਾਰਤਮਾਲਾ ਪ੍ਰੋਜੈਕਟ ਤੇ ਜ਼ਮੀਨਾਂ ਦੀ ਕੀਮਤ ਨੂੰ ਕਰਕੇ ਸਾਡਾ ਪਹਿਲਾਂ ਵੀ ਰੌਲਾ ਸੀ। ਇਸ ਕਰਕੇ ਸਾਡੀ ਇਹਦੇ ਤੇ ਸਾਡੀ ਸਰਕਾਰ ਨਾਲ ਪਹਿਲਾਂ ਦੋ ਤਿੰਨ ਵਾਰੀ ਗੱਲ ਚੱਲੀ ਹੈ ਵੀ ਜਿੰਨਾ ਚਿਰ ਕਿਸਾਨਾਂ ਨੂੰ ਸੈਟੀਸਫਾਈ ਕਰਕੇ, ਉਹਨਾਂ ਦੀਆਂ ਕੀਮਤਾਂ ਨੂੰ ਸੈਟੀਸਫਾਈ ਕਰਕੇ ਉਹਨਾਂ ਨਾਲ ਫੈਸਲਾ ਨਹੀਂ ਹੁੰਦਾ, ਓਨਾ ਚਿਰ ਕਿਸੇ ਦੀ ਜ਼ਮੀਨ ਤੇ ਕੋਈ ਕਾਰਵਾਈ ਕੰਪਨੀ ਨਹੀਂ ਕਰੂਗੀ। ਅਸੀਂ ਇਸ ਗੱਲ ਤੇ ਅੜੇ ਹੋਏ ਸੀ ਕਿ ਕੰਪਨੀ ਨੇ ਕਿਸਾਨਾਂ ਨੂੰ ਸਹਿਮਤ ਨਹੀਂ ਕੀਤਾ, ਉਹਨਾਂ ਨੂੰ ਪੈਸੇ ਨਹੀਂ ਅਜੇ ਤੱਕ ਮਿਲੇ, ਉਹਨਾਂ ਦੀ ਕੀਮਤਾਂ ਤੇ ਤੁਹਾਡੀ ਤਸੱਲੀ ਨਹੀਂ, ਤੁਸੀਂ ਉਹ ਜ਼ਮੀਨਾਂ ਜਬਰੀ 21 ਤਰੀਕ ਨੂੰ ਤੁਸੀਂ ਮਸ਼ੀਨਾਂ ਲੈ ਕੇ ਕਬਜ਼ਾ ਕਰਨ ਆ ਗਏ, ਜਿਹੜੇ ਕਿਸਾਨ ਸੀ ਉਹਨਾਂ ਨੂੰ ਤੁਸੀਂ ਚੱਕ ਲਿਆ। ਇਸ ਕਰਕੇ ਕੱਲ੍ਹ ਅਸੀਂ ਇਹਦੇ ਵਿਰੋਧ 'ਚ ਆਏ, ਜਿਹਦੇ 'ਚ ਲਾਠੀ ਚਾਰਜ ਹੋਇਆ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ। ਉਹਦੇ ਸੰਬੰਧ 'ਚ ਅਸੀਂ 1.5 ਘੰਟਾ, 2 ਘੰਟੇ, 3 ਘੰਟੇ ਮੀਟਿੰਗ ਚੱਲੀ ਹੈ ਸਾਡੀ ਪ੍ਰਸ਼ਾਸਨ ਨਾਲ। ਅਸੀਂ ਕਿਹਾ ਵੀ ਜਿੰਨਾ ਚਿਰ ਤੱਕ ਕਿਸਾਨਾਂ ਦਾ ਇਹ ਮਸਲੇ ਹੱਲ ਨਹੀਂ ਹੁੰਦੇ, ਇਹ ਕੀਮਤਾਂ ਦੇ ਮਸਲੇ ਹੱਲ ਨਹੀਂ ਹੁੰਦੇ, ਇਹਨਾਂ ਦੀ ਕੀਮਤ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਇੱਥੇ ਕੰਮ ਨਹੀਂ ਚੱਲਣਾ ਚਾਹੀਦਾ। ਇਸ ਗੱਲ ਤੇ ਉਹ ਐਗਰੀ ਹੋਏ ਆ ਵੀ ਠੀਕ ਹੈ, ਤੁਸੀਂ ਸਾਨੂੰ ਸਹਿਯੋਗ ਦਿਓ। 5 ਦਿਨਾਂ ਦੇ ਵਿੱਚ ਇਹ ਪੂਰਾ ਡਾਕੂਮੈਂਟ ਵਗੈਰਾ ਤਿਆਰ ਕਰਨ ਦਾ ਸਾਡਾ ਸਮਾਂ ਹੋ ਗਿਆ। ਓਨਾ ਚਿਰ ਸਾਡੀ ਟੀਮ ਹੈ ਜਿਹੜੀ ਜ਼ਿਲ੍ਹਾ ਟੀਮ, ਉਹਨਾਂ ਨੂੰ ਸਹਿਯੋਗ ਦੇਊਗੀ।
ਉਗਰਾਹਾਂ ਸਾਹਿਬ, ਜਿਸ ਤਰ੍ਹਾਂ ਰਵੱਈਆ
ਕੋਈ ਕਮੇਟੀ ਦਾ ਗਠਨ ਵੀ ਹੋਇਆ?
ਕਮੇਟੀ, ਸਾਡੀ ਕਮੇਟੀ ਹੈ ਜੀ ਜਿਹੜੀ ਜ਼ਿਲ੍ਹਾ ਕਮੇਟੀ, ਉਹ ਉਹਨਾਂ ਨੂੰ ਗੱਲਬਾਤ ਕਰਨ ਜਾਊ, ਉਹਦੇ ਕੋਲ ਸਾਰੇ ਦਸਤਾਵੇਜ਼ ਨੇ ਜਿਹਦੇ ਸਬੂਤ ਦੇਵਾਂਗੇ ਅਸੀਂ ਵੀ ਇਹਨਾਂ ਲੋਕਾਂ ਨੇ ਪੈਸੇ ਨਹੀਂ ਚੱਕੇ ਜੀ। ਆਹ ਦੇਖੋ, ਆਹ ਦਸਤਾਵੇਜ਼ ਹੈ ਇਹਨਾਂ ਨੇ, ਆਹ ਚਾਹਲ ਪਰਿਵਾਰ ਦੇ ਮੇਰੇ ਖਿਆਲ 40 ਘਰ ਨੇ, ਉਹਨਾਂ ਦੇ ਘਰਾਂ ਦੇ ਜਿਹੜੇ ਮਤਲਬ ਸ਼ੇਰਗੜ੍ਹ ਦੇ ਕਿੰਨੇ ਪਰਿਵਾਰ ਨੇ, ਉਹਨਾਂ ਨੇ ਪੈਸੇ ਨਹੀਂ ਚੱਕੇ ਜਿਹਨੇ ਤੁਸੀਂ ਕਹਿੰਦੇ ਪੈਸੇ ਚੱਕ ਲਏ। ਉਹ ਸਾਰੀਆਂ ਲਿਸਟਾਂ ਦੇਖ ਕੇ ਤੇ ਸ਼ਾਰਟ ਆਊਟ ਹੋਣਗੀਆਂ, ਉਹ ਤੋਂ ਬਾਅਦ ਕੋਈ ਫੈਸਲਾ।
ਪ੍ਰਸ਼ਾਸਨ ਦਾ ਰਵੱਈਆ ਕਿਹੋ ਜਿਹਾ ਪੇਸ਼ ਆਏ ਸੀਗੇ?
ਦੇਖੋ, ਪ੍ਰਸ਼ਾਸਨ ਦਾ ਰਵੱਈਆ ਤਾਂ ਜੀ ਇਹੋ ਜਿਹਾ ਤਾਂ ਗੱਲਬਾਤ ਦੇ ਵਿੱਚ ਤਾਂ ਠੀਕ ਹੀ ਹੁੰਦਾ ਸਭ ਦਾ ਰਵੱਈਆ।
ਅੱਛਾ।
ਫਿਰ ਉਹਨਾਂ ਨੇ ਆਪਣੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹਨਾਂ ਨੇ ਵੀ ਕੀਤੀਆਂ, ਅਸੀਂ ਵੀ ਆਪਣੀਆਂ ਕੀਤੀਆਂ।
ਠੀਕ ਹੈ।
ਕੌੜੀ ਕਸਾਲੀ ਗੱਲ ਕੋਈ ਇੰਨੀ ਹੋਈ ਨਹੀਂ। ਦੇਖੋ, ਅਜੇ ਲੱਖ ਦਾ 48 ਦਾ ਨਹੀਂ, ਆਪਣਾ ਅਗਲੇ ਪਿੰਡਾਂ ਦਾ ਤੇ ਪਿਛਲੇ ਪਿੰਡਾਂ ਦੇ ਵੇਰਵੇ ਦਾ, ਉਹਦੇ ਤਰੀਕੇਕਾਰ ਦੇ ਵਿੱਚ ਕੀਮਤਾਂ ਕਿਵੇਂ ਵਧਾਉਣੀਆਂ ਨੇ, ਕਿਵੇਂ ਕਿੱਥੋਂ ਹੋਣਗੀਆਂ, ਕਿਹੜੇ ਤਰੀਕਾ ਕੀ ਅਪਣਾਉਣਾ ਪਊਗਾ, ਉਹ ਸਾਰੇ ਇਹਦਾ ਪ੍ਰੋਸੈਸ ਚਲਾਉਣ ਦੇ ਵਿੱਚ ਸਾਡੀ ਕਮੇਟੀ ਨੂੰ ਸਹਿਯੋਗ ਦੇ।
ਕੀ ਲੱਗਦਾ ਕੀ ਲੱਗਦਾ
ਧਰਨਾ ਚੱਕ ਦਿੱਤਾ ਜਾਏਗਾ ਹੁਣ?
ਹਾਂਜੀ
ਇੱਕ ਮਿੰਟ ਬਾਈ, ਇੱਕ ਮਿੰਟ।
ਧਰਨਾ ਚੱਕ ਦਿੱਤਾ ਜਾਏਗਾ?
ਹੈਂ?
ਧਰਨਾ ਚੱਕ ਦਿੱਤਾ ਜਾਏਗਾ ਇੱਕ ਵਾਰ?
ਹਾਂ, ਪਰਚੇ ਯਾਰ ਅਸੀਂ ਉਹਨਾਂ ਨੂੰ ਕਿਹਾ ਵੀ ਪਰਚੇ ਬਾਅਦ ਸਾਡੇ ਤਿੰਨ ਹੋਰ ਪਾ ਦਿਓ, ਆਹ ਕਰੋੜ ਕਰੋੜ ਰੁਪਇਆ ਦੇ ਦਿਓ ਕਿੱਲੇ ਦਾ।
ਉਗਰਾਹਾਂ ਸਾਹਿਬ, ਕੀ ਲੱਗਦਾ ਹੈ ਪ੍ਰਸ਼ਾਸਨ ਵੱਲੋਂ ਇਸ ਮਸਲੇ ਦਾ ਜਲਦ ਹੱਲ ਕੀਤਾ ਜਾਵੇਗਾ?
ਦੇਖੋ, ਅਸੀਂ ਐਂ ਤਾਂ ਨਹੀਂ ਕਹਿ ਸਕਦੇ ਕਿਉਂਕਿ ਸਰਕਾਰਾਂ ਵਾਅਦੇ ਕਰਦੀਆਂ ਨੇ, ਉਹਦੇ ਤੇ ਪੂਰੇ ਨਹੀਂ ਉਤਰਦੀਆਂ। ਤੁਹਾਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਹੱਲ ਹੋ ਜੂ। ਅੱਜ ਦੀ ਘੜੀ ਇਹ ਕਹਿ ਸਕਦੇ ਹਾਂ ਵੀ ਜਿਹੜੀ ਗੱਲਬਾਤ ਹੋਈ ਹੈ, ਗੱਲਬਾਤ ਤੇ ਜਦੋਂ ਮੰਨ ਗਏ, ਸਹਿਮਤੀ ਦੇਤੀ, ਫਿਰ ਇਹ ਕਹਿਣਾ ਹੀ ਪੈਣਾ ਵੀ ਹਾਂ ਸਾਡੀ ਸਹਿਮਤੀ ਬਣ ਗਈ। ਪਰ ਅਸੀਂ ਕਈ ਵਾਰੀ ਸਾਡੇ ਨਾਲ ਵਾਅਦੇ ਹੁੰਦੇ ਨੇ, ਕਈ ਵਾਰੀ ਮੁੱਕਰਦੇ ਨੇ, ਇਹ ਵਾਰ-ਵਾਰ ਮੁੱਕਰਦੇ ਨੇ।
ਯਕੀਨ ਨਹੀਂ ਹੈ ਹਾਲੇ ਵੀ।
ਅਸੀਂ ਯਾਰ ਕਦੇ ਯਕੀਨ ਨਹੀਂ ਕਰਦੇ ਹੁੰਦੇ। ਅਸੀਂ ਕਹਿੰਦੇ ਹੁੰਦੇ ਸਰਕਾਰਾਂ ਵਾਅਦੇ ਕਰਦੀਆਂ ਹੁੰਦੀਆਂ ਨੇ ਤੇ ਮੁੱਕਰਦੀਆਂ ਹੁੰਦੀਆਂ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
Sir
meeting ਇਹਨਾਂ ਨਾਲ ਚੱਲੀ ਹੈ, ਲੰਬੇ ਸਮੇਂ ਤੇ ਚੱਲੀ ਹੈ।
case ਤਾਂ ਵਾਪਸ ਹੋ ਹੀ ਜਾਣੇ ਆ। ਉਹ ਵੀ 4 ਦਿਨਾਂ ਦੀ ਗੱਲ ਹੈ ਵੀ 4 ਦਿਨਾਂ ਉਹਦਾ ਸਲਾਹ ਹੱਲ ਹੋ, 4 ਦਿਨਾਂ 'ਚ ਕੇਸ ਵਾਪਸ ਵੀ ਹੋ ਜਾਣਗੇ।
ਕਿਸਾਨ ਯੂਨੀਅਨ ਔਰ ਸਾਰੇ ਸੀਗੇ ਤੇ ਇਹਨਾਂ ਦਾ ਕੁਝ ਇਸ਼ੂ ਸੀਗੇ ਕਿ ਕੁਝ ਬੰਦਿਆਂ ਦੇ ਪੇਮੈਂਟ ਨਹੀਂ ਦਿੱਤੇ ਗਏ, ਕੁਝ ਹੋਰ ਇਹੋ ਜਿਹੇ ਇਸ਼ੂ ਸੀਗੇ।
ਦੇਖੋ, ਇਹ ਕਿਤੇ ਨਹੀਂ ਗਏ, ਆਪਾਂ ਕਿਤੇ ਨਹੀਂ ਗਏ। ਜੇ ਕੋਈ ਇਸ ਵਾਅਦੇ ਤੋਂ ਵਾਅਦਾ ਖਿਲਾਫੀ ਹੋਊਗੀ, ਪਹਿਲਾਂ ਆਪਣੇ ਨਾਲ ਲਗਭਗ ਹੁੰਦੀ ਰਹਿੰਦੀ ਹੈ।
ਉਹ ਡੀਸੀ ਸਾਹਿਬ ਤੇ ਇਹਨਾਂ ਦੇ ਸਾਰੀ ਟੀਮ ਨੇ ਸੁਣ ਲਿਆ। ਸੋ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਦੀ ਜਿਹੜਾ ਹੈਗਾ ਰਿਪਰੈਜ਼ੈਂਟੇਸ਼ਨ ਦਿਓ ਔਰ ਜੋ ਜੋ ਇਸ਼ੂਜ਼ ਨੇ ਉਹ 4-5 ਦਿਨਾਂ ਦੇ ਵਿੱਚ ਸੋਲਵ ਕੀਤੇ ਜਾਣਗੇ ਔਰ ਐਡਮਿਨਿਸਟ੍ਰੇਸ਼ਨ ਵੀ ਕੈਂਪ ਲਾ ਕੇ ਇਹਨੂੰ ਪ੍ਰਾਇਓਰਿਟੀ ਤੇ ਇਹਨੂੰ ਖਤਮ ਕਰੇਗੀ ਔਰ ਉਨੀ ਦੇਰ ਲਈ ਜਿਹੜਾ ਹੈਗਾ ਇਹ ਇਹਨਾਂ ਦਾ ਕੋਈ ਵੀ ਜਿਹੜੀ ਉਹ ਕਾਰਵਾਈ ਦੀ ਗੱਲ ਕਰਦੇ ਸੀ ਉਹ ਨਹੀਂ ਹੋਏਗਾ।
ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਾਂਗੇ। ਕੋਈ ਹਜੇ ਤੱਕ ਇੱਕ ਨਹੀਂ ਗਿਣਿਆ ਸਕਦੇ ਜਿਹੜਾ ਕੋਈ ਸਮਝੌਤਾ ਕਰਿਆ ਤੇ 100% ਸਿਰੇ ਚੜਿਆ ਹੋਵੇ। ਇੱਕ ਵੀ ਸਮਝੌਤਾ ਮੇਰੀ 50 ਸਾਲ ਦੀ ਜ਼ਿੰਦਗੀ ਸੰਘਰਸ਼ ਦੀ, ਸਾਨੂੰ ਇੱਕ ਨਹੀਂ ਗਿਣਿਆ ਸਕਦੇ ਜਿਹੜਾ ਅਸੀਂ ਸਮਝੌਤਾ ਕਰ ਲਿਆ, ਸਾਡਾ ਜਿੰਨਾ ਮਰਜ਼ੀ ਨੁਕਸਾਨ ਹੋ ਗਿਆ ਪੋਲੀਟੀਕਲ ਵੀ, ਉਹ ਨੁਕਸਾਨ ਝੱਲਿਆ, ਅਸੀਂ ਸਮਝੌਤੇ ਤੋਂ ਨਹੀਂ ਬਦਲੇ।
ਔਰ ਇਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਇਹਨਾਂ ਨੂੰ ਦੱਸਿਆ ਕਿ ਆਪਣਾ ਜਿਹੜਾ ਧਰਨਾ ਵਗੈਰਾ ਜਾਂ ਹੋਰ ਜਿਹੜੀ ਅਨਰੈਸਟ ਇਹਨੂੰ ਖਤਮ ਕਰੋ ਤਾਂ ਕਿ ਐਡਮਿਨਿਸਟ੍ਰੇਸ਼ਨ ਜਿਹੜਾ ਆਪਣਾ ਕੰਮ ਕਰ ਸਕੇ।
ਅਸੀਂ ਫਿਰ ਦੁਬਾਰੇ ਗੱਲ ਨੂੰ ਦੂਰ ਲਾਉਣੇ ਆ, ਕਿਉਂਕਿ ਨਹੀਂ ਗੱਲ ਹੁੰਦੀ ਵੀ ਸਾਡੇ ਤੇ ਭਰੋਸਾ ਤਾਂ ਕਰੋ।
ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹਨੂੰ ਵਾਪਸ ਕਰ ਦਿਆਂਗੇ।
ਜ਼ਿਆਦਾ ਸਰ
ਕਿਸਾਨਾਂ ਦੇ ਵੱਲੋਂ ਕਿਸ ਤਰੀਕੇ ਦੇ ਪ੍ਰਪੋਜ਼ਲ ਰੱਖੇ ਗਏ ਸੀ,
ਉਸ ਕਰਕੇ ਅਸੀਂ ਭਰੋਸਾ ਕਰਨ ਦੀ
ਨਹੀਂ,
ਕਿਹੜੀਆਂ ਮੰਗ?
ਹਾਲਤ 'ਚ ਨਹੀਂ।
ਕਿਸਾਨਾਂ ਦੇ ਨਾ ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ, ਪੇਮੈਂਟ ਏ ਦੇ ਨਹੀਂ ਗਈ, ਬੀ ਦੇ ਚਲੇ ਗਈ, ਜਿਹੜੇ ਐਡਮਿਨਿਸਟ੍ਰੇਟਿਵ ਟਾਈਪ ਹੁੰਦੇ ਨੇ, ਕੁਝ ਹੋਰ ਹੁੰਦੇ, ਉਹੋ ਜਿਹੇ ਸੀਗੇ।
ਨਹੀਂ ਅਸੀਂ ਭਰੋਸਾ ਵੀ ਕਰ ਲੈਂਦੇ ਯਾਰ, ਪਹਿਲਾਂ ਆ ਵੀ ਸਿਰੇ ਚੜਾਇਆ, ਵੀ ਸਿਰੇ ਚੜਾਇਆ, ਫਿਰ ਅਸੀਂ ਭਰੋਸਾ ਕਰ ਲੈਂਦੇ।
ਉਹ ਫਿਰ ਡੀਸੀ ਸਾਹਿਬ ਨੇ ਇੱਥੇ ਕੈਂਪ ਵਗੈਰਾ ਲਾ ਕੇ ਇਹਨੂੰ ਪ੍ਰਾਇਓਰਿਟੀ ਦੇ ਉੱਤੇ ਕਰੇਗਾ, ਕਿਉਂਕਿ ਗਵਰਨਮੈਂਟ ਦਾ ਵੀ ਪਰਪਸ ਤਾਂ ਇਹੀ ਹੈ ਕਿ ਜਿਹੜੇ ਮਸਲੇ ਹੱਲ ਹੋਣ ਔਰ ਜਿਹੜਾ ਪ੍ਰਕਿਰਿਆ ਜਿਹੜੀ ਉਹ ਤੇਜ਼ੀ ਦੇ ਨਾਲ ਹੋਵੇ।
ਭਰੋਸਾ ਅਸੀਂ ਹਾਲਤ 'ਚ ਨਹੀਂ ਸੀ। ਅਸੀਂ ਕਿਹਾ ਵੀ ਤੁਸੀਂ ਜਾ ਕੇ ਐਲਾਨ ਕਰੋ, ਓਨਾ ਚਿਰ ਉੱਥੇ ਕੰਮ ਨਹੀਂ ਚੱਲੂ। ਕਹਿੰਦਾ ਵੀ ਜੈਸੇ ਤਾਂ ਹੈਗੇ ਆ ਬਾਹਰ ਉਹ ਰਹਿਣਗੇ, ਕਿਉਂਕਿ ਢੰਗ ਨਾਲ ਤਾਂ ਆਪਦੇ ਢੰਗ ਨਾਲ ਹੀ ਕਹਿਣੀ ਹੁੰਦੀ ਆ ਗੱਲ।
ਸਰ,
ਪ੍ਰਧਾਨ
ਕਿਹੜੇ ਕਿਸਾਨ
ਜਿਸ ਤਰ੍ਹਾਂ
ਜੀ ਨੇ ਸਪਸ਼ਟ ਕੀਤੀ
ਸਹਿਮਤੀ ਬਣ
ਮਾਮਲੇ ਦਰਜ ਹੋਏ ਨੇ, ਕਿਸਾਨਾਂ ਦੇ ਉੱਪਰ ਵੀ ਹੋਏ ਨੇ, ਕਿਉਂਕਿ ਜ਼ਖਮੀ ਹੋਏ ਸੀਗੇ ਦਰਜਨ ਤੋਂ ਵੱਧ ਜਿਹੜੇ ਪੁਲਿਸ ਮੁਲਾਜ਼ਮ,
ਕਿ ਓਨਾ ਚਿਰ ਕੋਈ ਕੰਮ ਨਹੀਂ ਉੱਥੇ ਚੱਲੂ। ਇਹਨੂੰ ਪਹਿਲਾਂ 3 ਮਹੀਨੇ ਲੱਗਦੇ ਸੀ ਇਸ ਕੰਮ ਨੂੰ ਸਿਰੇ ਚੜਾਉਣ ਖਾਤਰ, ਹੁਣ ਪਤਾ ਨਹੀਂ ਕੀ
ਉਹ ਹਲੇ ਉਹਦੇ ਤੇ ਅਸੀਂ ਕੋਈ, ਕਿਉਂਕਿ ਇਹ ਕੋਲਿਊਸਿਵ
ਉਹਦਾ ਵੀ
ਕਰਨਗੇ, ਹੁਣ ਕਹਿੰਦੇ 5 ਦਿਨਾਂ
ਐਟਮੋਸਫੇਅਰ
ਅਗਲੇ 3-4 ਦਿਨਾਂ ਚ।
ਸਿਰੇ ਚੜਾ ਦਿੰਦੇ ਆ।
ਹਾਲੇ ਕੋਈ ਉਹਨੂੰ ਮਤਲਬ ਪੈਂਡਿੰਗ ਹੈ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ, ਕਿਉਂਕਿ ਹਾਲੇ ਤਾਂ ਪਹਿਲੀ ਪ੍ਰਾਇਓਰਿਟੀ ਤਾਂ ਇਹੀ ਹੈ ਕਿ ਜਿਹੜਾ ਇਹ ਐਡਮਿਨਿਸਟ੍ਰੇਟਿਵ ਸਿਚੁਏਸ਼ਨ ਹੈ ਇਹਨੂੰ ਠੀਕ ਕੀਤਾ ਜਾਵੇ ਔਰ ਤਾਂ ਕਿ ਇਹ ਬਹੁਤ ਦੇਰ ਦਾ ਰੁਕਿਆ ਵੀ ਹੋਇਆ, ਇਹਨੂੰ ਪ੍ਰੋਸੈਸ ਸ਼ੁਰੂ ਕੀਤਾ ਜਾਵੇ,
ਜੇ ਤੇਜ਼ੀ ਆਈ ਹੈ ਭਰਾਵੋ, ਤੁਹਾਡੇ ਆਉਣ ਕਰਕੇ ਹੋਈ ਹੈ। ਵੀ ਆਪਾਂ ਬਹੁਤ ਸਾਰਾ ਇਕੱਠ ਵੀ ਚੱਲਿਆ। ਜਿੱਥੇ ਕਿਤੇ ਮਸਲਾ ਹੈ, ਉਹ ਕਹਿੰਦੇ ਸਾਨੂੰ ਜਿੱਥੇ ਸਰਕਾਰ ਡਿਊਟੀ ਲਾਉਂਦੀ ਹੈ, ਅਸੀਂ ਉੱਥੇ ਆ ਜਾਂਦੇ ਆ। ਮੈਂ ਸਰਕਾਰ ਸਾਡੀ ਵੀ ਡਿਊਟੀ ਲਾਉਂਦੀ ਹੈ ਵੀ ਆਹ ਕੰਮ ਕਰਨਾ ਨਹੀਂ ਜਿੰਨਾ ਚਿਰ ਤੁਸੀਂ ਕੁੱਟ ਨਹੀਂ ਖਾਂਦੇ।
ਇਸ ਪ੍ਰੋਜੈਕਟ ਨੂੰ ਸਿਰੇ ਚੜਾਉਣ
ਤੇ ਆਪਾਂ ਭਾਈ ਮੱਥ ਕੇ ਆਏ ਆ,
ਸਿਰੇ ਚੜਾਇਆ ਜਾਵੇ। ਮਿਹਰਬਾਨੀ।
ਕਿਸਾਨ
ਆਪਾਂ ਕੁੱਟ ਖਾ ਲਈ
ਸਾਂਝੀ
ਮੰਗ ਕਰ ਰਹੇ ਸੀਗੇ ਕਿ
ਤੇ ਗੱਲ
ਕਮੇਟੀ ਦੀ ਵੀ ਗੱਲ ਚੱਲੀ।
ਸਾਨੂੰ ਘੱਟ ਜਿਹੜਾ ਮੁਆਵਜ਼ਾ ਦਿੱਤਾ ਗਿਆ ਜ਼ਮੀਨ ਦਾ।
ਗਾਹਾਂ ਨੂੰ ਤੁਰ ਪਈ। ਜੇ ਭਾਈ ਹਜੇ ਵੀ ਕੋਈ ਕਸਰ ਹੈ ਤਾਂ ਹੋਰ ਖਾ ਲਾਂਗੇ, ਉਹਦੇ ਲਈ ਤਿਆਰ ਰਹਿਣਾ।
ਉਹ ਸਾਰੇ ਐਡਮਿਨਿਸਟ੍ਰੇਸ਼ਨ ਵਰਕ, ਸਾਰੀ ਡਿਸਕਸ਼ਨ।
ਸਰ, ਇਹ ਸਾਂਝੀ ਕਮੇਟੀ ਬਣੂਗੀ
ਤੁਹਾਡਾ ਧੰਨਵਾਦ,
ਸਾਂਝੀ ਕਮੇਟੀ
ਹੁਣ
ਸਾਰਿਆਂ ਤੋਂ ਵੱਧ ਧੰਨਵਾਦ ਇਸ
ਹਾਂ, ਕਮੇਟੀ ਬਣੀ ਹੈ।
ਜਿਹੜੀ ਕਿਸਾਨਾਂ ਨਾਲ
ਨਗਰ ਦਾ,
ਹਾਂ,
ਪ੍ਰਸ਼ਾਸਨ?
ਜਿਨ੍ਹਾਂ ਨੇ
ਐਡਮਿਨਿਸਟ੍ਰੇਸ਼ਨ ਤੇ
ਐਡਮਿਨਿਸਟ੍ਰੇਸ਼ਨ।
ਆਏ ਆ ਅਚਾਨਕ ਇੰਨੀ
ਉਹਨਾਂ ਦੀ ਦੋਨਾਂ ਦੀ ਗੱਲ।
Thank you.
ਗਿਣਤੀ ਆਈ।
Thank you sir.